ਜਿਹੜੇ ਮਾਪਿਓ ਬੱਚਿਆਂ ਦੇ ਚੰਗੇ ਭਵਿੱਖ ਦੇ ਸੁਪਨੇ ਵੇਖਦੇ ਨੇ ਤੇ ਉਹੀ ਆਪਣੀ ਜਵਾਨ ਮੰਦਬੁੱਧੀ ਧੀ ਨੂੰ ਮਜਬੂਰੀ ਵਸ਼ ਸੰਗਲਾਂ ਦੇ ਨਾਲ ਬੰਨ੍ਹ ਜਾਂਦੇ ਨੇ। ਮਾਮਲਾ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਹਸਨਪੁਰ ਖੁਰਦ ਦਾ, ਜਿੱਥੇ ਇੱਕ ਮੰਦਬੁੱਧੀ ਧੀ ਅ, ਦਾ ਪਿਓ ਸੁਰਿੰਦਰ ਸਿੰਘ ਲਗਭਗ ਦਸ ਮਹੀਨਿਆਂ ਤੋਂ ਲੱਤ ਦੀ ਸੱਟ ਕਾਰਨ ਚੱਲ ਫਿਰ ਨਹੀਂ ਸਕਦਾ ਤੇ ਮਾਂ ਜਿਹੜੀ ਹੈ ਉਹ ਕ- ਲੋਕਾਂ ਦੇ ਘਰਾਂ ਦੇ ਕੰਮ ਕਰਦੀ ਹੈ, ਲੋਕਾਂ ਦੇ ਘਰ ਜਾ ਕੇ ਭਾਂਡੇ ਮਾਂਜ ਕੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀ ਹੈ। ਤੇ ਤਿੰਨ ਚਾਰ ਸਾਲਾਂ ਤੋਂ ਜੇਕਰ ਅਸੀਂ ਗੱਲ ਕਰੀਏ, ਤਿੰਨ ਚਾਰ ਸਾਲਾਂ ਤੋਂ ਇਹੀ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ ਕਿ ਕਦੋਂ ਕਦੀ ਵੀ ਧੀ ਜਿਹੜੀ ਹੈ ਉਹ ਘਰੋਂ ਭੱਜ ਜਾਂਦੀ ਹੈ ਤੇ ਕਦੇ ਪੱਥਰ ਰੋੜੇ ਮਾਰਨਾ ਸ਼ੁਰੂ ਕਰ ਦਿੰਦੀ ਹੈ, ਬਿਨਾਂ ਵਜ੍ਹਾ ਚੀਕਣਾ ਚਲਾਉਣਾ ਸ਼ੁਰੂ ਕਰ ਦਿੰਦੀ ਹੈ, ਜਿਸ ਕਾਰਨ ਮਾਂ ਕੰਮ ਤੇ ਜਾਣ ਤੋਂ ਪਹਿਲਾਂ ਹੀ ਉਸ ਨੂੰ ਸੰਗਲ ਦੇ ਨਾਲ ਬੰਨ੍ਹ ਜਾਂਦੀ ਹੈ ਕਿ ਕਿਤੇ ਦੌੜ ਨਾ ਜਾਵੇ ਜਾਂ ਫਿਰ ਕਿਸੇ ਦਾ ਨੁਕਸਾਨ ਨਾ ਕਰ ਦੇਵੇ। ਤੇ ਉੱਥੇ ਹੀ ਪਿੰਡ ਦੇ ਅ, ਵਾਸੀਆਂ ਦੇ ਵੱਲੋਂ ਪਿੰਡ ਵਾਸੀਆਂ ਦੇ ਵੱਲੋਂ ਕਿਸੇ ਅ, ਦੇ ਸਹਿਯੋਗ ਦੇ ਨਾਲ ਇਲਾਜ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਅ, ਜਿਹੜਾ ਹੈ ਉਹ ਸਮੇਂ ਦੀ ਘਾਟ ਕਾਰਨ ਪਿੰਡ ਵਾਲੇ ਵੀ ਜਿਹੜੇ ਨੇ ਉਸ ਇਲਾਜ ਕਰਾਉਣ ਤੋਂ ਪਿੱਛੇ ਹਟ ਗਏ ਤੇ ਇਲਾਜ ਵੀ ਬੰਦ ਹੋ ਗਿਆ। ਅਜਿਹੇ ਵਿੱਚ ਮਾਂ-ਪਿਓ ਅਤੇ ਪਿੰਡ ਵਾਸੀ ਪਰਿਵਾਰ ਅ, ਦੇ ਲਈ ਕਿਸੇ ਸਮਾਜਿਕ ਜਥੇਬੰਦੀ ਦਾ ਰਸਤਾ ਉਡੀਕ ਰਹੇ ਨੇ ਤਾਂ ਜੋ ਇਸ ਮੰਦਬੁੱਧੀ ਧੀ ਦਾ ਇਲਾਜ ਜਿਹੜਾ ਹੈ ਉਹ ਹੋ ਸਕੇ। ਤੇ ਆਓ ਇੱਕ ਵਾਰ ਗੱਲਬਾਤ ਕਰ ਲੈਂਦੇ ਹਾਂ ਸੁਰਿੰਦਰ ਸਿੰਘ ਅਤੇ ਰਾਜ ਕੌਰ, ਜੋ ਕਿ ਇਸ ਮੰਦਬੁੱਧੀ ਲੜਕੀ ਦੇ ਮਾਂ-ਪਿਓ ਨੇ, ਉਹ ਕਿਸ ਤਰ੍ਹਾਂ ਦੇ ਨਾਲ ਸਮਾਜਿਕ ਅ, ਸੰਸਥਾਵਾਂ ਨੂੰ ਜਾਂ ਸਮਾਜਿਕ ਜਥੇਬੰਦੀਆਂ ਨੂੰ ਜਿਹੜਾ ਹੈ ਉਹ ਉਹਨਾਂ ਦਾ ਰਸਤਾ ਉਡੀਕ ਕੇ ਕੀ ਕਹਿਣਾ ਚਾਹੁੰਦੇ ਨੇ, ਕੀ ਅਪੀਲ ਕਰਨਾ ਚਾਹੁੰਦੇ ਨੇ। ਆਓ ਇੱਕ ਵਾਰ ਗੱਲਬਾਤ ਕਰ ਲੈਂਦੇ ਹਾਂ ਦੋਹਾਂ ਮਾਂ ਤੇ ਪਿਤਾ ਦੇ ਨਾਲ।
ਸੁਰਿੰਦਰ ਸਿੰਘ ਜੀ। ਇਹ ਬੇਟੀ ਨੂੰ ਜੀ ਚਾਰ ਕੁ ਸਾਲ ਹੋ ਗਏ ਆ, ਪਹਿਲਾਂ ਤਾਂ ਠੀਕ ਸੀ ਤੇ ਚਾਰ ਸਾਲਾਂ ਤੋਂ ਨੁਕਸ ਪਿਆ ਵਾ ਇਹਨੂੰ, ਤੇ ਨੁਕਸ ਪੈਣ ਨਾਲ ਚਲੋ ਪਿੰਡ ਵਾਲਿਆਂ ਵੀ ਇਲਾਜ ਕਰਾਇਆ ਵਾ, ਪਰ ਜਿੰਨੀ ਕੁ ਹਿੰਮਤ ਸੀ ਉਹਨਾਂ ਕੀਤੀ ਵਿਚਾਰਿਆਂ, ਤੇ ਹੁਣ ਉਹ ਨਹੀਂ ਲਾਗੇ, ਉਹ ਨਹੀਂ ਆਉਂਦੇ ਵੀ ਸਾਡੇ ਵਾਸਤੇ ਗੱਲ ਨਹੀਂ ਹੈਗੀ। ਤੇ ਹੁਣ ਬ- ਮੈਂ ਵੀ ਬਿਮਾਰ ਹੋ ਗਿਆ, ਡੇਢ ਸਾਲ ਹੋ ਗਿਆ। ਬੱਚੇ ਮੇਰੇ ਜਿਹੜੇ ਆ ਉਹ ਦੋ ਆ, ਦੋ ਲੜਕੀਆਂ, ਦੋ ਕਾਕੇ ਆ। ਇੱਕ ਲੜਕੀ ਤੇ ਮੇਰੀ ਪਿੰਡ ਵਾਲਿਆਂ ਚਲੋ ਮਦਦ ਕਰਕੇ ਵਿਆਹਤੀ ਆ, ਤੇ ਇਹ ਜੀ ਮੇਰੀ ਲੜਕੀ ਜਿਹੜੀ ਇਹਦਾ ਇਲਾਜ ਹੋਵੇ ਤੇ ਮੇਰੇ ਬੱਚੇ ਜਿਹੜੇ ਨੇ ਸਹੀ ਆ, ਤੇ ਹਰ ਪੀ ਪਾ ਕੋਈ ਪੀਂਦਾ, ਕੋਈ ਨਸ਼ੇ ਕਰਦਾ, ਕੋਈ ਕੁਝ ਕਰਦਾ, ਹਾਂਜੀ, ਤੇ ਮੈਨੂੰ ਤੇ ਕੋਈ ਪੁੱਛਦਾ ਨਹੀਂ। ਤੇ ਜਦੋਂ ਮੈਨੂੰ ਗੁੱਸਾ ਚੜ੍ਹਦਾ, ਫਿਰ ਜਦੋਂ ਮੈਨੂੰ ਸਤਾਉਂਦੀ ਆ, ਫਿਰ ਮੈਂ ਮੇਰੇ ਕੋਲ ਡੰਡੇ ਵੀ ਵੱਜ ਜਾਂਦੇ। ਮੈਂ ਤੁਹਾਨੂੰ ਐਵੇਂ ਆਖਾਂ ਵੀ ਨਹੀਂ, ਫਿਰ ਮੈਂ ਉਹਨੂੰ ਸਤਾਉਂਦਾ ਬੜੀ ਆ, ਬਹੁਤ ਸਤਾਉਂਦੀ ਆ। ਰਾਤ ਇਹਨੇ ਹੁਣ ਇੱਦਾਂ ਜਿੱਦਾਂ ਡਈ ਇਹਨੂੰ ਬੁੜ ਬੁੜ ਕਰਨ, ਰਾਤ ਇਹਨੇ ਇੱਦਾਂ ਕਰਦੀ ਤੇ ਜੀ ਕੀਤਾ ਤਾਂ ਭਾਵੇਂ ਰਾਤ ਹੀ ਉੱਠ ਕੇ ਤਾਂ ਉਹ ਉੱਥੋਂ ਫੇਰ ਫਿਰ ਤੁਰ ਕੇ ਤੇ ਫੇਰ ਘਰ ਆ ਜੇ। ਉਹਨੂੰ ਸਗੋਂ ਫਿਕਰ ਰਹਿੰਦਾ ਵੀ ਕਿਤੇ ਬਾਈ ਚਾਂਸ ਉਹ ਨਾ ਗੱਲ ਹੋਵੇ ਵੀ ਠੰਡ ਠੁੰਡ ਨਾ ਠੰਡ ਲੱਗ ਗਈ ਤੇ ਨੁਕਸਾਨ ਆਪ ਹੋ ਜਾਊਗਾ ਇਹਦਾ, ਤਾਂ ਅਸੀਂ ਇਲਾਜ ਕਿੱਥੋਂ ਕਰਾਉਣਾ? ਇਲਾਜ ਤਾਂ ਅਗਲਾ ਨਹੀਂ ਹੋਣ ਡਿਆ ਤੇ ਦਵਾਈ ਦਾ ਕਿੱਥੋਂ ਕਰਾ ਦਾਂਗੇ ਅਸੀਂ?
ਰਾਜ ਕੌਰ ਜੀ। ਅਸੀਂ ਬੜਾ ਇਲਾਜ ਕਰਾਇਆ ਤੇ ਕੋਈ ਸਮਝ ਨਹੀਂ ਲੱਗੀ ਸਾਨੂੰ। ਬਸ ਚੌਂ ਸਾਲਾਂ ਤੋਂ ਇਹਨੂੰ ਦੌਰਾ ਪਿਆ ਵਾ। ਉਹ ਤੋਂ ਆਪਾਂ ਬੜਾ ਇਲਾਜ ਕਰਾਇਆ, ਪਿੰਡ ਵਾਲਿਆਂ ਨੇ ਕਾਫੀ ਇਲਾਜ ਕਰਾਇਆ, ਪਰ ਹੁਣ ਮੈਂ ਮਿਹਨਤ ਕਰਦੀ ਹਾਂ, ਹੁਣ ਮੇਥੋਂ ਨਹੀਂ ਇਹਦੀ ਸੰਭਾਲ ਹੁੰਦੀ। ਹੁਣ ਮੈਂ ਮਿਹਨਤ ਕਰਕੇ ਰੋਟੀ ਖਾਣੀ ਆ ਕਿ ਇਹਨ- ਇਹਦਾ ਨਹੀਂ ਸੰਭਾਲ ਹੋ ਸਕਦਾ। ਸੰਗਲ ਆਈ ਇਹ ਭੱਜ ਜਾਂਦੀ ਆ। ਹਾਂਜੀ, ਇਹਨੂੰ ਇਹ ਬਟਾਲਿਓਂ ਆਪਾਂ ਤਿੰਨ ਚਾਰ ਵਾਰ ਫੜ ਕੇ ਲਿਆਂਦੀ ਆ। ਇਹ ਰੋੜੇ ਮਾਰਦੀ, ਇੱਟਾਂ ਮਾਰਦੀ ਆ।
ਬਖਸ਼ੀਸ਼ ਸਿੰਘ ਪੁਰ ਖੁਰਦ।
ਇਹ ਪਰਿਵਾਰ ਬਹੁਤ ਜ਼ਿਆਦਾ ਹੀ ਗਰੀਬ ਆ, ਕਿਉਂਕਿ ਜਿਹੜਾ ਘਰ ਦਾ ਮੁਖੀਆ ਸਵਿੰਦਰ ਸਿੰਘ, ਉਹਨਾਂ ਦੀ ਲੱਤ ਜਿਹੜੀ ਆ ਕਰੀਬ ਡੇਢ ਦੋ ਸਾਲ ਤੋਂ ਖਰਾਬ ਹੋਈ ਆ, ਉਹ ਵੀ ਕੋਈ ਕੰਮ ਨਹੀਂ ਕਰ ਸਕਦੇ ਤੇ ਜਿਹੜੇ ਬਜ਼ੁਰਗ ਮਾਤਾ ਵਾ, ਉਹ ਲੋਕਾਂ ਦੇ ਘਰਾਂ ਵਿੱਚੋਂ ਕੰਮ ਕਰਕੇ ਜਿਹੜਾ ਥੋੜ੍ਹਾ ਬਹੁਤਾ ਪੈਸਾ ਲਿਆਉਂਦੇ ਆ, ਉਹਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਆ। ਤੇ ਇਸ ਪਰਿਵਾਰ ਦੇ ਹਾਲਾਤ ਬਹੁਤ ਮਾੜੇ, ਆਰਥਿਕ ਤੌਰ ਤੇ ਬਹੁਤ ਹੀ ਪਛੜੇ ਹੋਏ ਆ ਤੇ ਬੇਟੀ ਦਾ ਇਲਾਜ ਕਰਾਉਣ 'ਚ ਅਸਮਰੱਥ ਆ। ਕਈ ਵਾਰ ਪਿੰਡ ਦੇ ਅ, ਮ- ਮਿਲ ਕੇ ਬੇਟੀ ਦਾ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਆਪਣੇ ਰੋਟੀ ਦੀ ਮਜਬੂਰੀ ਕਾਰਨ, ਕੰਮ ਦੀ ਮਜਬੂਰੀ ਕਾਰਨ ਬੱਚੀ ਦੇ ਨਾਲ ਵੀ ਨਹੀਂ ਜਾ ਸਕਦੇ। ਇਹ ਕਰਕੇ ਬੇਟੀ ਇਹ ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਦੇ ਆ। ਜਦੋਂ ਇਹ ਘਰਾਂ ਚੋਂ ਕੰਮ ਕਰਨ ਚੱਲ ਜਾਂਦੇ ਆ, ਜਦੋਂ ਆਉਂਦੇ ਉਦੋਂ ਫਿਰ ਆ ਕੇ ਇਹਨਾਂ ਦੀ ਥੋੜ੍ਹੀ ਦੇਖਭਾਲ ਕਰਦੇ ਆ। ਇਹ ਤਿੰਨ ਚਾਰ ਵਾਰ ਅਸੀਂ ਬਟਾਲੇ ਤੋਂ ਇਹਨੂੰ ਵਾਪਸ ਉੱਥੋਂ ਲੈ ਕੇ ਆਏ ਆ ਬੱਸ ਸਟੈਂਡ ਵੱਲ। ਕਦੀ ਕਿਸ ਪਾਸੇ ਨਿਕਲ ਜਾਂਦੀ, ਜਦੋਂ ਕਿਤੇ ਇਹਨਾਂ ਨੂੰ ਚੇਤਾ ਭੁੱਲ ਜਾਂਦਾ ਇਹਨੂੰ ਬੰਨ੍ਹਣ ਦਾ, ਤੇ ਇਸ ਕਰਕੇ ਇਹ ਪਰਿਵਾਰ ਬੇਟੀ ਨੂੰ ਇਲਾਜ ਦੀ ਬਹੁਤ ਸਖਤ ਜ਼ਰੂਰਤ ਆ। ਪਿੰਡ ਦੇ ਲੋਕ ਬਹੁਤ ਇਸ ਪਰਿਵਾਰ ਨਾਲ ਹਮਦਰਦੀ ਰੱਖਦੇ ਆ। ਬੇਟੀ ਦਾ ਵਿਆਹ ਵੀ ਪਿੰਡ ਦੇ ਲੋਕਾਂ ਨੇ, ਸਾਰੇ ਸੱਜਣਾਂ ਨੇ ਮਿਲ ਕੇ ਕੀਤਾ ਤੇ ਬੇਟੀ ਦਾ ਇਲਾਜ ਵੀ ਕਈ ਵਾਰ ਕੋਸ਼ਿਸ਼ ਕੀਤੀ ਕਰਵਾਉਣ ਦੀ, ਪਰ ਇਹਨਾਂ ਦੇ ਜਿਹੜਾ ਵਾ ਵੀ ਕੰਮ ਦੇ ਰੁਝੇਵੇਂ ਕਾਰਨ ਜੇ ਬੇਟੀ ਦੇ ਨਾਲ ਕਿਤੇ ਇਲਾਜ ਨੂੰ ਜਾਂਦੇ ਆ ਤੇ ਫਿਰ ਘਰ ਦਾ ਗੁਜ਼ਾਰਾ ਨਹੀਂ ਚੱਲਦਾ। ਇਸ ਕਰਕੇ ਇਹਨਾਂ ਨੂੰ ਪਹਿਲਾਂ ਆਪਣੀ ਰੋਟੀ ਦਾ ਜਿਹੜਾ ਵਾ ਉਹ ਹੱਲ ਕਰਨਾ ਪੈਂਦਾ। ਇਹ ਵੀਰਾਂ ਨੂੰ ਅਪੀਲ ਆ ਵੀ ਜਿਹੜਾ ਵੀ ਕੋਈ ਸੱਜਣ ਇਹਨਾਂ ਦੀ ਮਦਦ ਕਰਨਾ ਚਾਹੁੰਦਾ, ਪਹਿਲਾਂ ਤਾਂ ਇਹਨਾਂ ਦੀ ਬੇਟੀ ਦਾ ਇਲਾਜ ਕੀਤਾ ਜਾਵੇ, ਬਾਕੀ ਜੇ ਕੋਈ ਇਹਨਾਂ ਦੀ ਆਰਥਿਕ ਮਦਦ ਕਰ ਸਕਦਾ ਤੇ ਉਹ ਇੱਥੇ ਪਹੁੰਚ ਕੇ ਇਹਨਾਂ ਦੀ ਆਰਥਿਕ ਮਦਦ ਕਰਨ। ਇਹਨਾਂ ਦੇ ਕੋਲ ਕੋਈ ਫੋਨ ਨੰਬਰ ਨਹੀਂ ਹੈਗਾ, ਠੀਕ ਹੈ, ਤੇ ਕਿਉਂਕਿ ਪਰਿਵਾਰ ਤੁਹਾਨੂੰ ਦੱਸਿਆ ਕਿ ਬਹੁਤ ਗਰੀਬ ਹੈ, ਫੋਨ ਦੀ ਵਰਤੋਂ ਵੀ ਨਹੀਂ ਆਪਣੇ ਕੋਲ ਰੱਖ ਸਕਦੇ, ਇੰਨੀ ਇਹਨਾਂ ਕੋਲ ਪਹੁੰਚ ਨਹੀਂ ਹੈਗੀ। ਹਾਂ, ਮੇਰਾ ਨੰਬਰ ਤੁਸੀਂ ਨੋਟ ਕਰ ਸਕਦੇ ਜੋ nine zero four one seven zero nine two eight four.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.